ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਢੰਡਿਆਲਾ ਨੱਥ, ਪੱਤੀ ਮਿਰਜ਼ੇ ਵਾਲੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਢੰਡਿਆਲਾ ਨੱਤ ਪੱਤੀ ਮਿਰਚੀ ਵਾਲੀ ਕਰੇ ਯਾਰ।
ਬਾਈਪਾਸ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਹੈ। ਇੱਥੋਂ ਜਿਹੜਾ ਵਾ ਮੇਨ ਬਾਈਪਾਸ, ਜਿਹੜਾ ਪਠਾਨਕੋਟ ਅੰਮ੍ਰਿਤਸਰ ਵਾਲਾ, ਜਿਹੜਾ ਬਟਾਲੇ ਦਾ ਮੇਨ ਬਾਈਪਾਸ ਆ, ਉਹਦੇ ਲਾਗੇ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ ਘਰ, ਅੱਧਾ ਕਿਲੋਮੀਟਰ ਤੇ ਹੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਗਾਵਾਂ ਹੁਣ ਤੁਹਾਨੂੰ ਸਾਹਮਣੇ ਦੋ ਵਿਖਾਉਣੀਆਂ ਵਾ, ਬਾਕੀ ਤਿੰਨ ਗਾਵਾਂ ਜਿਹੜੀਆਂ ਹਲੇ ਆਉਣ ਵੀ ਦਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਹੋਰ ਸੁਣਾਓ ਤੁਸੀਂ? ਹੋਰ?
ਵਧੀਆ ਵਧੀਆ, ਕਾਇਮ ਜੇ ਸਿਹਤਾਂ?
ਹਾਂ, ਠੀਕ ਠੀਕ, ਕਿਰਪਾ ਮਾਲਕ ਦੀ।
ਠੀਕ ਹੈ, ਵਧੀਆ ਵਧੀਆ।
ਹੋਰ ਤੁਸੀਂ ਸੁਣਾਓ?
ਜਲਦੀ ਪਾ ਦਿਆ ਕਰੋ ਵੀਡੀਓ ਵੀਰ।
ਜਲਦੀ ਕੀ, ਮੈਂ ਤੁਹਾਨੂੰ ਦੱਸਿਆ, ਉਹ ਆਉਂਦੀਆਂ ਰਹੀਆਂ ਨਾਲੋਂ ਨਾਲ, ਇੱਕ ਦੋ ਲਿਆਉਂਦਾ ਰਿਹਾ ਮੈਂ, ਉਹ ਜਾਂਦੀਆਂ ਰਹੀਆਂ।
ਠੀਕ ਆ।
ਅੱਜ ਵੀ ਗਾਵਾਂ ਮੇਰੇ ਕੋਲ ਚਾਰ ਸੀ।
ਵੀਰ ਯਾਦ ਬੜਾ ਕਰਦੇ, ਡਿਮਾਂਡ ਬੜੀ ਤੁਹਾਡੀ ਹੋਏਗੀ ਤੇ।
ਯਾਦ ਚਲੋ ਚੰਗੀ ਗੱਲ ਆ। ਚਾਰ ਗਾਵਾਂ ਸੀ ਹਰਪ੍ਰੀਤ ਭਾਜੀ, ਤੇ ਦੋ ਵੀਰ ਇੱਕ ਸਵੇਰੇ ਲੈ ਗਿਆ ਤੇ ਇੱਕ ਫੇਰ ਚੱਲ ਗਈ।
ਠੀਕ ਹੈ। ਅੱਛਾ। ਅੱਛਾ।
ਫੇਰ ਮੈਂ ਯਕਦਮ ਜਾ ਕੇ ਉਹ ਕਾਲੀ ਗਾਂ ਹੁਣ ਲਈ।
ਅੱਛਾ, ਕਾਲੀ ਹੁਣ ਲਈ ਹੈ।
ਹਾਂ, ਯਾਨੀ ਕਿ 11 ਵਜੇ ਚੋਈ ਆ, 2-2.5 ਕਿਲੋ ਦੁੱਧ ਚੋਇਆ ਫਿਰ ਪਾਸ ਕੀਤੀ।
ਅੱਛਾ, ਪਾਸ ਕੀਤੀ ਉਦੋਂ 11 ਕੁ ਵਜੇ।
ਹਾਂ, ਤੇ ਇਹ ਗਾਂ, ਆਹ ਗਾਂ ਪਹਿਲਾਂ ਹੀ ਮੇਰੇ ਕੋਲ।
ਠੀਕ ਹੈ। ਇੱਕ ਅੱਛਾ, ਮਤਲਬ ਜਿਹੜਾ ਰਾਤੀ ਤੁਸੀਂ ਕੱਲ ਗੱਲ ਹੋਈ ਆ ਤੇ ਉਹਨਾਂ ਚੋਂ ਸਿਰਫ ਇੱਕੋ ਹੀ ਆ ਰਹਿ ਗਈ, ਬਾਕੀ ਵੇਚ ਗਈਆਂ ਸੀ।
ਹਾਂਜੀ, ਜਿਹੜੀ ਤੁਹਾਨੂੰ ਫੋਨ 'ਚ ਦੱਸਿਆ ਸੀਗਾ, ਉਹਨਾਂ ਚੋਂ ਤਿੰਨ ਵੇਚੀਆਂ। ਹਾਂ, ਬਾਕੀ ਵੇਚੀਆਂ।
ਤੇ ਹੋਰ ਆਉਣ ਵੀ ਦਈਆਂ ਪਰ ਤਿੰਨ ਗਾਵਾਂ ਆਉਂਦੀਆਂ।
ਤਿੰਨ ਗਾਵਾਂ ਵੀਰ ਜੀ ਆਉਂਦੀਆਂ। ਹਾਂ, ਇੱਕ ਤੋਕੜ ਗੱਭਣ ਗਾਂ ਡੱਬੇ ਹੀ ਬੜੀ ਚੰਗੀ ਆਉਂਦੀ ਆ, ਇੱਕ ਕਾਲੀ ਵਹਿੜ ਆ, ਜਲਸੀ ਦਾ ਪੱਖ ਰੱਖਦੀ ਥੋੜਾ ਜਿਹਾ, ਤੇ ਇੱਕ ਪਿਓਰ ਜਰਸੀ ਆਉਂਦੀ, ਦੋ ਦੋ ਸੂਈਆਂ ਬੱਚੇ ਵਾਲੀਆਂ ਆਉਂਦੀਆਂ।
ਆਹੋ, ਕਾਫੀ ਖੂਬਸੂਰਤ ਤੁਸੀਂ ਵਿਖਾਈ। ਠੀਕ ਆ। ਅੱਛਾ, ਮਤਲਬ ਦੋ ਬੱਚੇ ਵਾਲੀਆਂ ਆਉਂਦੀਆਂ ਵਾ, ਇੱਕ ਤੋਕੜ ਗੱਭਣ ਆ।
ਹਾਂ, ਤੇ ਇੱਕ ਤੋਕੜ ਗੱਭਣ। ਹਾਂਜੀ ਹਾਂਜੀ।
ਤੇ ਤੋਕੜ ਗੱਭਣ ਕਿੰਨੇ ਕੁ ਭਾਅ ਲਈ ਜੇ?
ਹਰਪ੍ਰੀਤ ਦੇ ਦਈਏ 20,000 ਦੀ।
ਉਹ ਦੱਸ, ਮਤਲਬ ਕਿ ਕਿੱਥੇ ਕੁ ਬਣ ਜੂਗੀ, ਇੰਨਾ ਕੁ ਦੱਸੀ ਜਾਵੇ ਉਹ ਕਿੱਥੇ ਕੁ ਬਣ ਜੂਗੀ।
13 ਕੁ 17,000 ਦੀ।
17,000 ਦੀ ਤੋਕੜ ਗੱਭਣ ਦੇ ਦੋਗੇ।
ਹਾਂ, ਤੋਕੜ ਗੱਭਣ। ਹਾਂਜੀ,
ਤੇ ਜਿਹੜੀ ਇੱਕ ਕਾਲੀ ਗਾਂ ਵਾ ਬੱਚੇ ਵਾਲੀ, ਉਹ 20 ਦੀ ਦੇ ਦੋਗੇ।
ਉਹ ਦੇ ਦਾਂਗੇ 20 ਦੀ। ਹਾਂਜੀ, ਉਹਦੇ ਥੱਲੇ ਦੁੱਧ 8 ਕਿਲੋ ਗਰੰਟੀ ਦਾ।
ਉਹਦੇ ਕੋਲ ਕਿੰਨਾ ਦੁੱਧ? ਤੇ ਇੱਕ ਗਾਂ ਜਿਹੜੀ ਜਰਸੀ ਕਹਿੰਦੇ ਆਉਂਦੀ ਆ, 32,000 ਦੀ।
ਜਰਸੀ ਗਾਂ ਦੇ ਦਾਂਗੇ 32,000 ਦੀ। ਹਾਂਜੀ,
ਤੇ ਜੇ ਤੇ ਆਪਣੇ ਵੀਡੀਓ ਬਣਦੇ ਆ ਗਈਆਂ, ਠੀਕ ਆ, ਨਹੀਂ
ਤੇ ਆ ਗਿਆ ਠੀਕ ਆ, ਤੇ ਨਹੀਂ ਤੇ ਵੀਡੀਓ ਤੁਹਾਨੂੰ
ਤੇ ਆਪਾਂ ਐਂਡ ਤੇ ਵੀ ਜੋੜ ਦਾਂਗੇ। ਕੋਈ ਵੀਰ ਵੀਡੀਓ ਵੇਖੇ ਪੂਰੀ ਜ਼ਰੂਰ, ਹਨਾ।
ਹਾਂ ਹਾਂ ਹਾਂ, ਨਹੀਂ ਤੇ ਕਾਲ ਕਰ ਲੈ, ਕੋਈ ਗੱਲ ਨਹੀਂ, ਮੈਂ ਵੀ ਵੀਡੀਓ ਪਾ ਦੂੰਗਾ।
ਤੇ ਤੁਸੀਂ ਵੀ ਵੀਡੀਓ ਪਾ ਦਿਓ ਤੇ ਬਾਕੀ ਜਿਹੜੀ ਤੁਸੀਂ ਵੀ ਸਾਨੂੰ ਭੇਜ ਦਿਓ ਤਾਂ ਐਂਡ ਤੇ ਜੋੜ ਦਾਂਗੇ ਆਪਾਂ, ਹਨਾ।
ਹਾਂ ਹਾਂ, ਹਾਂਜੀ ਹਾਂਜੀ, ਠੀਕ ਆ ਠੀਕ।
ਠੀਕ ਹੈ। ਤੇ ਨਾਮ ਦੱਸ ਦੇ ਕਰੀ ਆਪਣਾ।
ਭਾਈ ਨਾਂ ਰਣਜੀਤ ਸਿੰਘ, ਪਿੰਡ ਢੰਡਿਆਲਾ ਨੱਤ, ਪੱਤੀ ਮਿਰਚੋ ਵਾਲੀ, ਬਾਈਪਾਸ ਤੋਂ 2 ਕਿਲੋਮੀਟਰ ਆ ਬਟਾਲੇ ਵਾਲੇ ਤੋਂ, ਤੇ ਇਹ ਅਲੀਆ ਰੋਡ ਤੋਂ 1 ਕਿਲੋਮੀਟਰ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98550 94190।
ਠੀਕ ਹੈ। ਬਾਕੀ ਇਹ
ਤੇ ਇੱਕ ਨੰਬਰ ਹੋਰ ਮੇਰਾ ਲੈ ਲਿਓ ਨਾਲ, ਇਹ ਲੈ ਲਓ ਲੈਣਾ ਤੇ 90564 40581।
ਚਲੋ ਕੋਈ ਨਹੀਂ, ਆਪਾਂ ਵਿੱਚ ਲਿਖ ਦਿਆਂਗੇ ਉਹ ਵਾਲਾ। ਠੀਕ ਹੈ, ਠੀਕ ਹੈ। ਇਹ ਫੋਨ ਦੇ ਮਗਰਲੇ ਬੰਨੇ ਲਿਖਿਆ ਜੀ।
ਆਹੋ, ਇਹ ਨਵਾਂ ਲਿਆ ਕੱਲ ਫੇਰ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਇਹ ਕਿ ਜਦੋਂ ਤੱਕ ਆਪਣੀ ਵੀਡੀਓ ਪੈਣੀ ਆ, ਉਦੋਂ ਤੱਕ ਉਹ ਗਾਵਾਂ ਘਰੇ ਆ ਜਾਣੀਆਂ।
ਹਾਂਜੀ। ਹੋ ਸਕਦਾ ਗੱਡੀ ਤੇ ਲੋਡ ਹੋਣ ਡੀਆਂ, ਇਹ ਕਰਾਉਣ ਡਿਆ ਮੈਂ ਵੀ। ਤੁਸੀਂ ਤੇ ਮੈਨੂੰ ਫੋਨ ਕੀਤਾ ਨਾ ਵੀ ਮੈਂ ਤੁਸੀਂ ਪਹਿਲਾਂ ਤਾਂ ਤੁਹਾਡਾ ਟਾਈਮ 5 5:30 ਦਾ ਸੀ, ਤੁਹਾਂ ਮੈਨੂੰ ਹਾਂ ਲੇਟ ਹੀ, ਤੇ ਮੈਂ ਤੁਹਾਂ ਮੈਨੂੰ ਫੋਨ ਕੀਤਾ ਵੀ ਭਾਜੀ ਆ ਜਾਓ, ਤੇ ਮੈਂ ਉਹਨਾਂ ਨੂੰ ਕਿਹਾ ਵੀ ਤੂੰ ਗੱਡੀ ਵਾਲੇ ਨੂੰ ਫੋਨ ਕੀਤਾ ਵੀ ਤੂੰ ਲੱਦ ਕੇ ਲੈ ਆ, ਮੈਂ ਚੱਲਿਆ ਜੀ।
ਹਾਂਜੀ, ਪਹਿਲਾਂ ਲੇਟ ਦਾ ਇਹ ਹੈ ਕਿ ਆਪਾਂ ਇੱਕ ਘੰਟਾ ਪਹਿਲਾਂ ਪਹੁੰਚ ਗਏ ਤੁਹਾਡੇ ਕੋਲ, ਉਹਦੇ ਕਰਕੇ ਘਰੇ ਫਿਰ ਉਹ ਪਹੁੰਚੀਆਂ ਨਹੀਂ ਆ।
ਹਾਂ, ਇੱਕ ਹਾਂਜੀ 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 ਹਾਂਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਕਿਹੜੀ ਤੋਂ ਪਹਿਲਾਂ ਕਰ ਲਈਏ?
ਇੱਥੋਂ ਹੀ ਕਰ ਦਿੰਦੇ ਹਰਪ੍ਰੀਤ ਭਾਈ, ਡੱਬੀ ਤੋਂ।
ਚਲੋ ਡੱਬੀ ਪਹਿਲਾਂ ਵਿਖਾ ਦਈਏ।
ਹਾਂਜੀ,
ਆਹ ਦੇਖ ਸਕਦੇ ਜੇ, ਸੋਹਣੀ ਵੈੜ ਆ ਜਿਹੜੀ, ਤੇ ਬਾਕੀ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਦੇ ਬਾਰੇ।
ਹਰਪ੍ਰੀਤ ਭਾਜੀ, ਦੂਜੇ ਸੂਏ ਵੈੜ ਸੂਈ ਆ, ਮਹੀਨੇ ਤੋਂ ਉੱਤੇ ਆ।
ਅੱਛਾ, ਠੀਕ ਆ।
ਬੱਚਾ ਮਰੇ ਨੂੰ ਅੱਜ 4 ਦਿਨ ਹੋ ਗਏ ਆ।
ਅੱਛਾ,
ਬਿਲਕੁਲ ਠੰਡੀ ਧੀਰੀ, ਦੁੱਧ ਇਸ ਵੇਲੇ 11 ਕਿਲੋ, ਮੈਂ 10 ਕਿਲੋ ਦੀ ਠੰਡੇ ਦੀ ਕਰਕੇ ਗਰੰਟੀ ਦਊਂ।
ਪੱਕਾ ਦੁੱਧ ਹੈਗਾ ਜਿਹੜਾ।
ਪੱਕਾ ਲੀਟਰ ਦਾ ਮੇਰਾ ਵੀਰ ਭਰਾ ਚਾਰ ਡੰਗ ਚੋਲੇ, ਪੰਜ ਡੰਗ ਚੋਲੇ, ਬਿਨਾਂ ਵੰਡ ਤੋਂ ਬਿਨਾਂ ਇਦਾਂ ਹੀ ਥਾਪੀ ਮਾਰ ਕੇ ਥੱਲੇ ਬਹਿ ਜਾਣਾ।
ਅੱਛਾ,
ਇੱਕ ਡੰਗ ਵੀ ਨਹੀਂ ਇਹਨੇ ਖਰਾਬ ਕੀਤਾ ਵਾ।
ਠੀਕ ਹੈ ਜੀ।
ਹਾਂਜੀ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ ਪਾਉਣਾ ਇਹਨੇ।
ਅੱਛਾ, ਕੋਈ ਰੱਸੀ ਨਹੀਂ ਪਾਉਣੀ, ਕੁਝ ਨਹੀਂ।
ਕੋਈ। ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਦੁੱਧ 10 ਕਿਲੋ ਹੈਗਾ ਪੱਕਾ ਹੁਣ ਮੌਕੇ ਤੇ।
ਪੱਕਾ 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 ਵੀਰ ਜੀ, 10 ਕਿਲੋ ਦਊ 11 ਤੇ ਮੈਂ ਦੱਸੋ ਹੋਊ ਨਿਕਲੂ 10 ਆ।
ਠੀਕ ਹੈ, ਠੀਕ ਹੈ ਜੀ।
ਵੇਖ ਲਓ ਤੁਸੀਂ, ਟਾਈਮ ਵੇਖ ਲਓ ਜੇ ਤੇ।
ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ। ਤੇ ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਹੈ ਤੇ ਰੰਗ ਰੂਪ ਦੀ ਵੀ ਸੋਹਣੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਹਰਪ੍ਰੀਤ ਭਾਈ, 27,000 ਦੀ ਦੇ ਦਈਏ,
ਨਹੀਂ, ਫਿਰ 27,000 ਦੀ ਨਹੀਂ ਜਾਣੀ। ਜੇ ਬੱਚਾ ਹੁੰਦਾ ਫਿਰ ਚੱਲ ਜਾਣੀ, ਬੱਚੇ ਦੇ ਬਿਨਾਂ ਨਹੀਂ ਜਾਣੀ 27 ਦੀ।
25 ਦੀ ਦੇ ਦਈਏ,
ਜੇ ਹੈਗੀ ਕਸਰ ਤੇ ਕੋਈ ਛੋਟੇ ਵੀਰ ਕਰਨਾ ਕਮਾਨ।
ਤੂੰ ਦੱਸ ਦੇ।
22,000 ਦੀ ਵੱਛੀ ਦੇ ਦਾਂ।
ਲਓ ਜੀ, ਹੁਣ ਫਿਰ ਹੁਣ ਨਾ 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 ਕਰਿਓ ਫਿਰ।
ਹਰਪ੍ਰੀਤ ਭਾਜੀ, 22,000 ਦੀ ਦੇ ਦਾਂਗੇ, ਇਹਦੇ ਵਿੱਚ ਛੋਟ ਹੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਹਾਂ 22,000
ਅੱਜ ਛੋਟੇ ਵੀਰ ਨੇ ਪਹਿਲੀ ਵਾਰੀ ਕਿਹਾ ਵਾ ਤੇ ਹੁਣ ਮੋੜਨਾ ਨਹੀਂ ਹੈ।
ਕਹਿ ਦੋ ਤੇ ਮੈਂ ਵੀ ਨਹੀਂ ਮੋੜਿਆ। ਚੱਲ ਚਲੋ ਕੋਈ ਗੱਲ ਨਹੀਂ, 22,000 ਦੀ ਦੇ ਦਾਂਗਾ।
22,000 ਦੀ ਦੇ ਦੋਗੇ ਤੇ ਦੁੱਧ 10 ਲੀਟਰ ਘਰੋਂ ਚਵਾ ਕੇ ਦੋਗੇ।
ਹਾਂਜੀ, ਪੱਕਾ ਲੀਟਰ ਠੰਡਾ ਕਰਕੇ ਹਰਪ੍ਰੀਤ ਭਾਈ ਵਿਖਾਵਾ 11 ਕਿਲੋ ਦਾ ਦਊਗੀ, 12 ਦਾ ਵੀ ਹੈਗਾ, 10 ਲੀਟਰ ਠੰਡਾ ਕਰਕੇ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਲੀਟਰ ਨਾ ਮਿਣ ਕੇ ਦੋ ਚਾਰ ਡੰਗ ਚੋ ਕੇ ਲਵੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਕਾਲੀ ਜਿਹੜੀ, ਇਹ ਅੱਜ ਹੀ ਆਈ ਆ, ਕਹਿੰਦੇ ਪਾਸ ਕਰਕੇ ਲਿਆਂਦੀ ਆ। ਤੇ ਇਹਨੂੰ ਕਿੰਨਾ ਕੁ ਚਿਰ ਹੋਇਆ ਵੀਰ ਜੀ ਸੂਈ ਨੂੰ?
ਝੋਲੀ
ਹਰਪ੍ਰੀਤ ਭਾਜੀ, ਇਹਨੂੰ 15-20 ਦਿਨ ਹੋ ਗਏ ਆ।
ਅੱਛਾ, ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂਜੀ, ਇਹਦੇ ਲੋ ਘਰ ਵਾਲੇ ਤੇ ਮੈਨੂੰ 10 ਕਿਲੋ ਦੱਸਦੇ, ਮੈਂ 10 ਕਿਲੋ ਦੀ ਗਰੰਟੀ ਨਹੀਂ ਦਿੰਦਾ, ਮੈਂ 8-9 ਦੀ ਦੇਣੀ ਆ।
ਹਾਂਜੀ। ਅੱਛਾ ਅੱਛਾ
ਕਿਉਂ ਘਰ ਵਾਲੇ ਦਾ ਮੁੜ ਕੇ 10 10 ਦਿਨ ਦੇ ਨਿਕਲੇ ਘੱਟ ਵੱਧ। ਮੈਂ ਵੀ ਦੋ ਤਾਂ 10 10:30 ਵਜੇ ਚੋਇਆ 2 ਕਿਲੋ ਦੁੱਧ ਦੇ ਥੱਲੇ 2.5 2 10 11 ਵਜੇ ਮੈਂ ਲਈ।
ਅੱਛਾ, ਠੀਕ ਆ।
ਹਾਂਜੀ, ਤੇ 2-2.5 ਕਿਲੋ ਚੋ ਕੇ ਪਾਸ ਕੀਤੀ, ਜਾਣੀ ਕਿ ਮੈਂ ਖਾਲੀ ਕਰਕੇ ਥਣ ਤੇ ਵੇਖਣਾ ਹੀ ਨਾ ਵੀ ਬਰਾਬਰ ਆ ਕਿ ਨਹੀਂ।
ਉਦੋਂ ਮਤਲਬ 2-2.5 ਕਿਲੋ ਚੋ ਕੇ ਪਾਸ ਕੀਤੀ ਆ।
ਹਾਂਜੀ ਹਾਂਜੀ, ਤੇ ਗੱਲ ਇਹ ਆ ਵੀ ਠੰਡੀ ਧੀਰੀ ਬਿਲਕੁਲ ਹੈ, ਕੋਈ ਪਰਵਾਹ ਹੀ ਨਹੀਂ ਜਿੱਦਾਂ ਮਰਜ਼ੀ।
ਹਾਂਜੀ ਹਾਂਜੀ, ਠੀਕ ਆ। ਠੰਡੀ ਧੀਰੀ ਆ।
ਹਾਂਜੀ ਹਾਂਜੀ, ਮਗਰ ਵੱਛੀ ਇਹਦੇ।
ਬਾਕੀ ਇਹ ਆ ਕਿ ਮਗਰੇ ਵੱਛੀ, ਕੱਦ ਕਾਠ ਦੀ ਵੀ ਚੰਗੀ ਉਸ ਤਰ੍ਹਾਂ ਹਨਾ।
ਹਾਂਜੀ ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ। ਬਾਕੀ ਇਹ ਆ ਕਿ ਇਹ ਅੱਜ ਹੀ ਆਈ ਆ, ਕੋਈ ਵੀਰ ਆਪਣੀ ਕੋਈ ਦੋ ਟਾਈਮ ਚੋ ਕੇ ਲੈ ਜੇ। ਤੇ ਤਿੰਨ ਗਾਵਾਂ ਜਿਹੜੀਆਂ ਹਲੇ ਆਉਣ ਵੀ ਦਈਆਂ ਵਾ, ਉਹਨਾਂ ਬਾਰੇ ਵੀ ਕੋਈ ਪੁੱਛ ਲੈ, ਜਿਨ੍ਹਾਂ ਵਿੱਚ ਇੱਕ ਤੋਕੜ ਗੱਭਣ ਆ ਤੇ ਦੋ ਸੂਈਆਂ ਵਾ ਬੱਚੇ ਵਾਲੀਆਂ, ਤੇ ਉਹਨਾਂ ਦੇ ਵੀ ਭਾਅ ਜਿਹੜੇ ਜਾਇਜ਼ ਹੀ ਆ। ਉਹ ਵੀ ਆਪਾਂ ਵੀਡੀਓ ਹੁਣ ਐਂਡ ਤੇ ਜੋੜ ਦੇਣੀ ਆ, ਕੋਈ ਵੀਰ ਜਿਹੜੀ ਆ ਉਹ ਵੀ ਵੀਡੀਓ ਮੰਗਵਾ ਲੇ।
ਤੇ ਇਹਦਾ ਮੁੱਲ ਵੀਰ ਜੀ ਫਿਰ? ਇਹਦਾ ਬੱਚਾ ਦਿਖਾ ਦਈਏ ਕਰੀ ਆਪਾਂ ਪਹਿਲਾਂ।
ਹਾਂਜੀ ਹਰਪ੍ਰੀਤ ਭਾਈ, ਵੱਛੀ ਹੈ ਇਹਦੇ ਮਗਰ ਆਹ ਜੀ ਵੱਛੀ।
ਅੱਛਾ, ਆਹ ਵੱਛੀ ਆ ਜਿਹੜੀ। ਠੀਕ ਹੈ ਜੀ।
ਆਹ ਵੀ ਜਾਇਜ਼ ਲਾ ਲਓ, ਕੋਈ 15 ਗ੍ਰਾਮ ਦੀ ਸੂਈ ਜੇ।
ਤੇ ਉਤਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਭਾਈ 14-15 ਕਿਲੋ ਦੀ ਚਾਹੀਦਾ ਹੀ ਆ, ਅਸੀਂ ਤੇ 11-12 ਕਿਲੋ ਹੀ ਕਰਦੇ ਆ।
ਇੰਨਾ ਕਰ ਜੂਗੀ?
ਹਾਂ, 10 11 12 ਗਾੜੀ ਅਗਲੇ ਦੀ ਸੇਵਾ ਜੀ, ਸੇਵਾ ਤੇ ਆ, ਜਿੰਨਾ ਕੋਈ ਚੋਲੇ।
ਚਲੋ 10 ਕਿਲੋ ਹੀ ਦੇਈ ਜਾਵੇ, ਬੜਾ ਵਾ। ਹਾਂਜੀ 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 ਹਾਂਜੀ।
ਹਾਂਜੀ, ਜਿੰਨੀ ਸੇਵਾ ਕੋਈ ਕਰ ਲੂ ਉਨਾ ਹੀ ਚੋਲੂਗਾ।
ਤੇ ਮੁੱਲ
ਮੁੱਲ 35,000 ਦੀ ਦੇ ਦਾਂ।
35,000 ਦੀ ਨਹੀਂ ਕਰੀਏ ਵਿੱਚ ਮਾਨ।
ਹਾਂਜੀ, ਚੱਲ ਵੀ ਤੂੰ ਇਧਰੋਂ ਪੁੱਛ ਲਓ ਹੁਣ, ਦੱਸ
ਅੱਛਾ, ਇਹ ਵੀਰ ਦਾ ਥੋੜਾ ਹੱਥ ਜ਼ਿਆਦਾ ਹੌਲਾ ਕਰ ਦਿੰਦਾ ਸੀ।
ਜ਼ਿਆਦਾ ਦੱਸ,
ਕਿੰਨੇ ਕਰਦੀ ਹੈ ਫਿਰ? ਜਾਇਜ਼ ਖੁੱਲਾ ਹੀ ਕਰਦੀ ਹੈ, ਖੁੱਲਾ ਹੀ ਕਰਦੇ ਫਿਰ।
ਖੁੱਲਾ ਦੱਸ, ਇੱਕੋ ਵਾਰ ਕਰ ਦੇ।
31,000 ਦੀ ਦੇ ਦਾਂਗੇ, 31 ਦੀ।
ਕਿੰਨੇ ਦੀ? 31,000 ਦੀ।
31,000 ਚ ਛੋੜ ਹੀ ਆ ਜੀ। ਹਾਂ, ਛੋੜ ਹੀ ਆ 31,000।
ਅੱਛਾ, ਛੋਟੀ ਆ, ਜੋ ਕਹਿਤਾ ਤੇ ਕਹਿਤਾ।
ਹਾਂ ਹਾਂਜੀ
ਠੀਕ ਹੈ। ਤੇ ਅੱਜ ਗਿਫਟ ਵੀ ਹੈਗਾ ਜੀ ਕੋਈ?
ਹਰਪ੍ਰੀਤ ਭਾਜੀ, ਇੱਕ ਗਿਫਟ ਚੇਤਾ ਹੀ ਨਹੀਂ ਭੁੱਲ ਗਿਆ। ਆਓ ਗਿਫਟ ਦਈਏ ਇੱਕ।
ਤੇ ਆ ਮੁੰਡਾ ਪ੍ਰਾਹੁਣਾ ਆਇਆ ਜੀ?
ਹਾਂ, ਆਪਣੇ ਹਰਪ੍ਰੀਤ ਭਾਜੀ ਫਿਰ।
ਅੱਛਾ, ਇਹ ਤੁਹਾਡਾ ਭਣੇਵਾਂ ਆ।
ਹਾਂਜੀ ਹਾਂਜੀ, ਆਹ ਖਤੀਬ ਪਿੰਡ ਉੱਥੋਂ ਆਈ।
ਠੀਕ ਹੈ ਜੀ।
ਹਾਂਜੀ
ਇਹ ਕਿਹੜਾ ਗਿਫਟ ਲੈਣ ਤਾ ਜੀ?
ਹਰਪ੍ਰੀਤ ਭਾਜੀ, ਇਹਦੇ ਸੇਵਾ ਕੋਈ ਕਰ ਲਊਗਾ ਤੇ ਬਣੀ ਵੀ ਆ।
ਅੱਛਾ,
1.5-2 ਮਹੀਨੇ ਦੇ ਅਗਲੇ ਕਿਹਾ ਮੈਨੂੰ ਬਣੀ ਆ।
ਚੈੱਕ ਪਾਸ ਆ।
ਚੈੱਕ ਨਹੀਂ ਕਰਾਈ ਐਵੇਂ ਅਸੀਂ ਅਗਲੇ ਦਾ, ਉਹ ਅਗਲੇ ਸਾਡੇ ਜੇ ਵੇਟ ਤੇ ਰਹਿਣ, ਬੜੀ ਸਫਾਈ ਕਰਾ ਕੇ ਅਗਲੇ ਨੇ ਬਣਾਈ ਆ।
ਅੱਛਾ, ਇਹ ਹੈ ਕਿ ਕੋਈ ਚੈੱਕ ਕਰਵਾ ਕੇ ਵੀ ਲੈ ਜੇ ਆਪਣੀ, ਹਨਾ?
ਚੈੱਕ ਕਰਾ ਤੇ ਦੁੱਧ ਕਿਲੋ 1.5 ਕਿਲੋ ਦਿੰਦੀ ਸੀ, ਤੇ ਮੈਂ ਤਾਂ ਪਰਸੋਂ ਦੀ ਆਈ ਮੇਰੇ ਕੋਲ, ਤੇ ਮੇਰੇ ਕੋਲ ਤੁਹਾਨੂੰ ਪਤਾ ਮੇਰੇ ਸੱਟ ਲੱਗੀ ਤੇ ਇਹਨੂੰ ਪਾਉਣਾ ਵੀ ਨਹੀਂ ਦੇਣਾ, ਤੇ ਘਰ ਦੇ ਚੋਈ ਨਹੀਂ ਤੇ ਦੁੱਧ ਗਈ ਸੁੱਕ ਮੇਰਾ ਜੇ ਹੁਣ ਅੱਧਾ ਕਿਲੋ ਹੋਊਗਾ, ਤੇ ਦੇ ਦਾਂਗੇ, ਫ੍ਰੀ ਦੇ ਦਾਂਗੇ, ਕੋਈ ਗੱਲ ਨਹੀਂ, ਗਿਫਟ ਹੀ ਆ।
ਅੱਛਾ ਅੱਛਾ ਅੱਛਾ, ਰੱਸੀ ਪਾਉਣੀ ਪੈਂਦੀ। ਅੱਛਾ, ਫ੍ਰੀ ਆ। ਇਹ ਆ ਕਿ ਚਲੋ ਕੋਈ ਚੈੱਕ ਕਰਵਾ ਕੇ ਲੈ ਜੇ, ਹਨਾ?
ਚੈੱਕ ਕਰਾ ਲੇ, ਸੇਵਾ ਕਰ ਲੇ, ਤੇ ਗਾਂ ਰਕਮ ਦੀ ਹੈਗੀ।
ਅੱਛਾ, ਤੇ ਫ੍ਰੀ ਤੇ ਦੇਣੀ ਆ।
ਹਾਂਜੀ, ਫ੍ਰੀ ਦੇ ਦਾਂਗੇ।
ਬਾਕੀ ਕਿਸੇ ਦੇ ਚੈਨ ਚੱਕਰ ਚ ਆਉਂਦੀ ਆ, ਕੋਈ ਆਪਣਾ ਵੇਖ ਕੇ ਲੈ ਜੇ ਕੇ।
ਆ ਵੇਖ ਲੈ ਜੇ ਆਉਂਦੀ ਉੱਪਰ ਤੇ।
ਅੱਜ ਜੋ ਵੀ ਆ ਸਾਡੇ ਸਾਹਮਣੇ, ਤੇ ਬਾਕੀ ਉਹ ਵੀ ਤੁਹਾਨੂੰ ਵਿਖਾ ਦਿੰਦੇ ਆ ਜਿਹੜੀਆਂ ਹੁਣ। ਤੇ ਬਾਕੀ ਕੋਈ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਕਰਕੇ ਖੜੇ, ਚੰਗੀਆਂ ਲੱਗੇ ਤੇ ਲੈ ਜੇ, ਨਾ ਚੰਗੀਆਂ ਲੱਗਣ ਤੇ ਇੱਥੇ ਤੇ ਫਿਰ ਵੀਰ ਜੀ ਉਹਨਾਂ ਕੋਲ ਹੈਗੀਆਂ ਹੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।